ਇਹ ਚੰਗੀ ਲੱਗੇ।
ਪਿਛਲੇ ਪੱਚੀ ਤੀਹ ਸਾਲ ਦਾ ਇਤਿਹਾਸ ਤਾਂ ਇਹ ਹੈਗਾ ਕਿ ਇੱਥੇ ਮਿਨਿਸਟਰਾਂ ਨਾਲੋਂ ਵੀ ਐਂ ਕਹਿ ਲਓ ਵੀ ਉਹਨਾਂ ਦੀ ਵੀ ਡਿਊਟੀ ਨਹੀਂ ਸੀ ਲੱਗਦੀ, ਉਹਨਾਂ ਦੀ ਥਾਂ ਤੇ ਮਤਲਬ ਆਈਏਐਸ ਅਫਸਰ ਜਿਹੜੇ ਕਮਿਸ਼ਨਰ ਜਾਂ ਡੀਸੀ ਤੱਕ ਮਤਲਬ ਝੰਡਾ ਲਹਿਰਾਉਂਦੇ ਰਹੇ ਹੈਗੇ ਆ। ਮੁੱਖ ਮੰਤਰੀ ਨੇ ਪੱਚੀ ਜਨਵਰੀ ਰਾਤ ਨੂੰ ਇੱਥੇ ਸ਼ਾਮ ਨੂੰ ਪਹੁੰਚਣਾ ਹੈਗਾ ਤੇ ਛੱਬੀ ਦਿਨ ਤਿੰਨ ਸਾਲ ਇੱਥੇ ਰਹਿਣਾ ਹੈਗਾ ਤੇ ਮੰਨਿਆ ਜਾ ਰਿਹਾ ਕਿ ਅੱਧੀ ਦਰਜਨ ਤੋਂ ਵੱਧ ਜਿਹੜੇ ਪ੍ਰੋਜੈਕਟਾਂ ਦਾ ਉਹ ਨੀਂਹ ਪੱਥਰ ਰੱਖਣਗੇ ਤੇ ਇੰਨੇ ਪ੍ਰੋਜੈਕਟਾਂ ਦਾ ਹੀ ਉਹ ਉਦਘਾਟਨ ਕਰਕੇ ਜਾਣਗੇ। ਘੱਟੋ ਘੱਟ ਜਿੰਨੇ ਵੀ ਰੋਡਸ ਫਰੀਦਕੋਟ ਸ਼ਹਿਰ ਨੂੰ ਐਂਟਰ ਕਰ ਰਹੇ ਹੈ ਜਾਂ ਫਰੀਦਕੋਟ ਤੋਂ ਬਾਹਰ ਜਾ ਰਹੇ ਹੈਗੇ ਆ, ਉਹ ਇੱਕ ਤਰ੍ਹਾਂ ਸਾਫ਼ ਸੁਥਰੇ ਹੋ ਜਾਣਗੇ, ਟੋਏ ਪੂਰੇ ਜਾਣਗੇ, ਕੋਈ ਕੁਲੀ ਕੁਚੀ ਹੋ ਜੂਗੀ। ਸਾਡੇ ਤਿੰਨ ਪੁਲ ਜਿਹੜੇ ਹੈਗੇ ਆ ਉਹ ਅੰਡਰ ਕੰਸਟਰਕਸ਼ਨ ਹੈਗੇ ਆ, ਉਹਨਾਂ ਦਾ ਕੰਮ ਬਹੁਤ ਸਲੋ ਹੈਗਾ। ਕੋਈ ਸੜਕਾਂ ਬਣਨ ਵਾਲੀਆਂ ਸੀ, ਉਹਨਾਂ ਦਾ ਕੰਮ ਬਹੁਤ ਸਲੋ ਹੈਗਾ। ਸੀਵਰੇਜ ਪ੍ਰੋਜੈਕਟ ਦਾ ਕੰਮ ਬਹੁਤ ਸਲੋ ਹੈਗਾ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab Diary. ਫਰੀਦਕੋਟ ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ ਛੱਬੀ ਜਨਵਰੀ ਤੇ ਝੰਡਾ ਲਹਿਰਾਉਣ ਲਈ ਪੰਜਾਬ ਦਾ ਮੁੱਖ ਮੰਤਰੀ ਆਇਆ ਹੋਵੇ। ਮੁੱਖ ਮੰਤਰੀ ਆਉਂਦੇ ਰਹੇ ਆ, ਪਰ ਬਾਬਾ ਫਰੀਦ ਜੀ ਦੇ ਮੇਲੇ 'ਚ ਆਉਂਦੇ ਰਹੇ ਆ ਤੇ ਇਸ ਵਾਰੀ ਛੱਬੀ ਜਨਵਰੀ ਤੇ ਪਹਿਲੀ ਵਾਰ ਮੁੱਖ ਮੰਤਰੀ ਆ ਰਹੇ ਆ ਤੇ ਇਹ ਵੀ ਪਤਾ ਲੱਗਾ ਹੈ ਕਿ ਉਹ ਲਗਭਗ ਇੱਕ ਸੌ ਕਰੋੜ ਰੁਪਏ ਦੇ ਪ੍ਰੋਜੈਕਟ ਆ ਉਹ ਵੀ ਲੈ ਕੇ ਆ ਰਹੇ ਆ। ਉਹਨਾਂ ਦੀ ਕੁਝ ਦੀ ਸ਼ੁਰੂਆਤ ਕਰਨਗੇ ਤੇ ਕੁਝ ਮੁਕੰਮਲ ਹੋ ਚੁੱਕੇ ਆ, ਉਹਨਾਂ ਨੂੰ ਲੋਕ ਅਰਪਣ ਕਰਨਗੇ। ਪਰ ਮੁੱਖ ਮੰਤਰੀ ਦੀ ਆਮਦ ਨੂੰ ਲੈ ਕੇ ਸਾਰਾ ਪ੍ਰਸ਼ਾਸਨ ਤੇ ਅਮਲਾ ਫੈਲਾ ਪੱਬਾਂ ਭਾਰ ਹੋਇਆ, ਤਿਆਰੀਆਂ ਤੇ ਲੱਗਿਆ ਹੋਇਆ ਹੈ। ਇੱਥੋਂ ਤੱਕ ਕਿ ਜਿਹੜੀਆਂ ਸ਼ਹਿਰ ਦੀਆਂ ਕੋਈ ਸੜਕਾਂ ਉਹਨਾਂ ਨੂੰ ਵੀ ਸਵਾਰਿਆ ਜਾ ਸਕਦਾ ਹੈ, ਇਹ ਵੀ ਸੰਭਾਵਨਾ ਬਣੀ ਹੋਈ ਹੈ। Baba Farid university of health science ਦੇ ਵੀਸੀ ਡਾਕਟਰ ਰਾਜੀਵ ਸੂਦ ਦੇ ਅਨੁਸਾਰ ਫਰੀਦਕੋਟ ਦੀ ਯੂਨੀਵਰਸਿਟੀ ਦੇ ਵਿੱਚ ਲਗਭਗ ਤਿੰਨ ਦੇ ਕਰੀਬ ਪ੍ਰੋਜੈਕਟ ਆ ਉਹ ਬਿਲਕੁਲ ਤਿਆਰ ਹੋ ਚੁੱਕੇ ਆ, ਜਦੋਂ ਕਿ ਲਗਭਗ ਤਿੰਨ ਹੋਰ ਨਵੇਂ ਪ੍ਰੋਜੈਕਟ ਆ ਉਹ ਸ਼ੁਰੂ ਹੋਣ ਵਾਲੇ ਆ, ਉਹਨਾਂ ਦਾ ਨੀਂਹ ਪੱਥਰ ਰੱਖਿਆ ਜਾਣਾ ਹੈ। ਇਸ ਦੇ ਲਈ ਲਗਭਗ ਪੰਜਾਹ ਕਰੋੜ ਰੁਪਏ ਦੇ ਕਰੀਬ ਦੇ ਪ੍ਰੋਜੈਕਟ ਆ ਜਿਹੜੇ ਇਕੱਲੇ ਬਾਬਾ ਫਰੀਦ ਯੂਨੀਵਰਸਿਟੀ ਦੇ ਵਿੱਚ ਹੀ ਜਾਂ ਤਾਂ ਮੁਕੰਮਲ ਹੋ ਚੁੱਕੇ ਆ, ਸ਼ੁਰੂਆਤ ਹੋਣੇ ਆ, ਲੋਕ ਅਰਪਣ ਹੋਣੇ ਆ ਤੇ ਜਾਂ ਫਿਰ ਉਹ ਸ਼ੁਰੂ ਹੋਣੇ ਆ। ਇਸ ਤੋਂ ਇਲਾਵਾ ਫਰੀਦਕੋਟ ਜ਼ਿਲ੍ਹੇ ਦੇ ਜੰਡ ਸਾਹਿਬ ਦੇ ਵਿੱਚ ਪੰਜਾਬ ਦਾ ਦੂਜਾ ਸਪੋਰਟਸ ਸਕੂਲ ਖੋਲ੍ਹਿਆ ਜਾ ਰਿਹਾ ਹੈ, ਜਿਹੜਾ ਲਗਭਗ ਚਾਲੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਬਣਾਇਆ ਜਾ ਰਿਹਾ ਹੈ, ਉਸ ਦਾ ਵੀ ਨੀਂਹ ਪੱਥਰ ਰੱਖਿਆ ਜਾਣਾ ਹੈ। ਮੁੱਖ ਮੰਤਰੀ ਦੇ ਇਸ ਦੌਰੇ ਨੂੰ ਲੈ ਕੇ ਆਓ ਹੋਰ ਗੱਲਬਾਤ ਕਰਦੇ ਹਾਂ, ਜਾਣਕਾਰੀ ਲੈਂਦੇ ਹਾਂ ਸੀਨੀਅਰ ਪੱਤਰਕਾਰ ਤੇ ਐਡਵੋਕੇਟ ਜਸਵੰਤ ਜਸ ਤੋਂ।
ਹਾਲੀ ਸਾਹਿਬ, ਪਹਿਲੀ ਗੱਲ ਤਾਂ ਹੈ ਕਿ ਫਰੀਦਕੋਟ ਦੇ ਇਤਿਹਾਸ 'ਚ ਫਸਟ ਟਾਈਮ ਹੈਗੇ ਆ ਕਿ ਪੰਜਾਬ ਦੇ ਮੁੱਖ ਮੰਤਰੀ ਛੱਬੀ ਜਨਵਰੀ ਤੇ ਗਣਤੰਤਰ ਦਿਵਸ ਤੇ ਇੱਥੇ ਝੰਡਾ ਲਹਿਰਾਉਣ ਆ ਰਹੇ ਹੈ। ਪਿਛਲੇ ਪੱਚੀ ਤੀਹ ਸਾਲ ਦਾ ਇਤਿਹਾਸ ਤਾਂ ਇਹ ਹੈਗਾ ਕਿ ਇੱਥੇ ਮਿਨਿਸਟਰਾਂ ਨਾਲੋਂ ਵੀ ਐਂ ਕਹਿ ਲਓ ਵੀ ਉਹਨਾਂ ਦੀ ਵੀ ਡਿਊਟੀ ਨਹੀਂ ਸੀ ਲੱਗਦੀ, ਉਹਨਾਂ ਦੀ ਥਾਂ ਤੇ ਮਤਲਬ ਆਈਏਐਸ ਅਫਸਰ ਜਿਹੜੇ ਕਮਿਸ਼ਨਰ ਜਾਂ ਡੀਸੀ ਤੱਕ ਮਤਲਬ ਝੰਡਾ ਲਹਿਰਾਉਂਦੇ ਰਹੇ ਹੈਗੇ ਆ। ਹੁਣ ਇਹ ਪਤਾ ਲੱਗਾ ਹੈਗਾ ਕਿ ਇੱਥੇ ਜਿਹੜੀ ਆਪਣੀ ਬਾਬਾ ਫਰੀਦ ਯੂਨੀਵਰਸਿਟੀ ਹੈਗੀ ਆ, ਉਹਦੇ ਵਿੱਚ ਕਰੀਬ ਇੱਕ ਦਰਜਨ ਪ੍ਰੋਜੈਕਟ ਆ ਜਿਹੜੇ ਚੱਲ ਰਹੇ ਆ ਤੇ ਲਗਭਗ ਮੁਕੰਮਲ ਹੋ ਗਏ ਆ, ਜਦੋਂ ਕਿ ਤਿੰਨ ਪ੍ਰੋਜੈਕਟਾਂ ਦੀ ਨਵੀਂ ਸ਼ੁਰੂਆਤ ਹੋਣੀ ਹੈਗੀ ਹੈ। ਇਸ ਤੋਂ ਇਲਾਵਾ ਜਿਹੜਾ ਹੈਗਾ ਪੰਜਾਬ ਸਰਕਾਰ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਜੰਡ ਸਾਹਿਬ ਵਿਖੇ ਇੱਕ ਸਪੋਰਟਸ ਸਕੂਲ ਬਣਾ ਰਹੀ ਹੈ, ਸ਼ਾਇਦ ਉਹ ਪੰਜਾਬ ਦਾ ਦੂਜਾ ਸਪੋਰਟਸ ਸਕੂਲ ਹੋਊਗਾ। ਉਹ 'ਤੇ ਕਰੀਬ ਪੱਚੀ ਕਰੋੜ ਰੁਪਏ ਖਰਚ ਆਉਣੇ ਹੈਗੇ ਆ ਤੇ ਉਹਦਾ ਨੀਂਹ ਪੱਥਰ ਰੱਖਿਆ ਜਾਣਾ ਹੈਗਾ। ਇਸ ਤੋਂ ਇਲਾਵਾ ਯੂਨੀਵਰਸਿਟੀ ਵਿੱਚ ਵਿੱਚ ਕੋਈ ਚਾਰ ਪੰਜ ਸੌ ਕਰੋੜ ਦੇ ਜਿਹੜੇ ਪ੍ਰੋਜੈਕਟ ਚੱਲ ਰਹੇ ਆ ਜਾਂ ਇੰਨੇ ਕੁ ਪ੍ਰੋਜੈਕਟ ਜਿਹੜੇ ਉਹ ਮੁਕੰਮਲ ਵੀ ਹੋ ਗਏ ਹੈਗੇ, ਕਿਉਂਕਿ ਮਾਲਵੇ ਦਾ ਇਕਲੌਤਾ ਮੈਡੀਕਲ ਕਾਲਜ ਆ ਜਿਹੜਾ ਯੂਨੀਵਰਸਿਟੀ ਦੇ ਅੰਡਰ ਕੰਮ ਕਰ ਰਿਹਾ ਹੈਗਾ ਤੇ ਇੱਥੇ ਵੱਡੇ ਪੱਧਰ ਤੇ ਪ੍ਰੋਜੈਕਟ ਚੱਲ ਰਹੇ ਹੈ। ਮੁੱਖ ਮੰਤਰੀ ਨੇ ਪੱਚੀ ਜਨਵਰੀ ਰਾਤ ਨੂੰ ਇੱਥੇ ਸ਼ਾਮ ਨੂੰ ਪਹੁੰਚਣਾ ਹੈਗਾ ਤੇ ਛੱਬੀ ਦਿਨ ਤਿੰਨ ਸਾਲ ਇੱਥੇ ਰਹਿਣਾ ਹੈਗਾ ਤੇ ਮੰਨਿਆ ਜਾ ਰਿਹਾ ਕਿ ਅੱਧੀ ਦਰਜਨ ਤੋਂ ਵੱਧ ਜਿਹੜੇ ਪ੍ਰੋਜੈਕਟਾਂ ਦਾ ਉਹ ਨੀਂਹ ਪੱਥਰ ਰੱਖਣਗੇ ਤੇ ਇੰਨੇ ਪ੍ਰੋਜੈਕਟਾਂ ਦਾ ਹੀ ਉਹ ਉਦਘਾਟਨ ਕਰਕੇ ਜਾਣਗੇ। ਇਸ ਲਈ ਪ੍ਰਸ਼ਾਸਨ ਅੱਜ ਤੋਂ ਜਿਹੜਾ ਹੈਗਾ ਉਹ ਤਿਆਰੀਆਂ ਦੇ ਵਿੱਚ ਜਿਹੜਾ ਰੁੱਝ ਗਿਆ ਹੈ, ਭਾਵੇਂ ਉਹ ਡਿਪਟੀ ਕਮਿਸ਼ਨਰ ਹੋਵੇ, ਭਾਵੇਂ ਵਾਈਸ ਚਾਂਸਲਰ ਹੋਵੇ, ਭਾਵੇਂ ਉਹ ਐਮਐਲਏ ਹੋਣ, ਉਹ ਸਾਰੀ ਆਪੋ ਆਪਦੀ ਤਿਆਰੀ ਕਰ ਰਹੇ ਹੈਗੇ ਆ। ਔਰ ਫਰੀਦਕੋਟ ਨੂੰ ਵੀ ਇਸ ਵਿਜ਼ਿਟ ਦਾ ਜਿਹੜਾ ਹੈਗਾ ਵੱਡਾ ਲਾਭ ਮਿਲ ਸਕਦਾ ਹੈ, ਕਿਉਂਕਿ ਸਾਡੇ ਤਿੰਨ ਪੁਲ ਜਿਹੜੇ ਹੈਗੇ ਆ ਉਹ ਅੰਡਰ ਕੰਸਟਰਕਸ਼ਨ ਹੈਗੇ ਆ, ਉਹਨਾਂ ਦਾ ਕੰਮ ਬਹੁਤ ਸਲੋ ਹੈਗਾ। ਕੋਈ ਸੜਕਾਂ ਬਣਨ ਵਾਲੀਆਂ ਸੀ, ਉਹਨਾਂ ਦਾ ਕੰਮ ਬਹੁਤ ਸਲੋ ਹੈਗਾ। ਸੀਵਰੇਜ ਪ੍ਰੋਜੈਕਟ ਦਾ ਕੰਮ ਬਹੁਤ ਸਲੋ ਹੈਗਾ। ਤੇ ਜੇ ਸੀਐਮ ਸਾਹਿਬ ਆ ਰਹੇ ਹੈਗੇ, ਮੌਸਮ ਵੀ ਠੀਕ ਹੈ, ਤੇ ਮੈਨੂੰ ਲੱਗਦਾ ਜਿਹੜੇ ਡਿਲੇ ਕੰਮ ਸੀ ਉਹ ਪਹਿਲ ਦੇ ਆਧਾਰ ਤੇ ਜਿਹੜੇ ਮੁਕੰਮਲ ਹੋ ਜਾਣਗੇ। ਜਿੱਥੇ ਇੱਕ ਮਤਲਬ ਆਪਣੀ ਟੋਟ ਕਹਿ ਕੇ ਐਂ ਕਹਿ ਲਓ ਵੀ ਹੈਗੀ ਸੀ, ਇੱਥੇ ਕੋਈ ਮਿਨਿਸਟਰ ਨਹੀਂ ਸੀ ਆ ਰਿਹਾ ਹੈਗਾ, ਉਹ ਆ ਰਹੇ ਹੈਗੇ ਆ। ਦੂਜਾ ਜਿਹੜੇ ਅਧੂਰੇ ਪਏ ਉਹ ਕੰਮ ਪੂਰੇ ਹੋ ਜਾਣਗੇ ਤੇ ਜੇ ਸਪੋਰਟਸ ਸਕੂਲ ਬਣਦਾ ਹੈਗਾ ਤਾਂ ਉਹ ਫਰੀਦਕੋਟ ਜ਼ਿਲ੍ਹੇ ਲਈ ਇੱਕ ਬਹੁਤ ਵੱਡੀ ਗੱਲ ਹੋਊਗੀ। ਯੂਨੀਵਰਸਿਟੀ ਦੇ ਮੈਡੀਕਲ ਕਾਲਜ ਨੂੰ ਵੀ ਜਿਹੜੇ ਹੈਗੇ ਪ੍ਰੋਜੈਕਟ ਮੰਗੇ, ਜਿਹੜੇ ਕੈਫਟੇਰੀਆ ਹੈਗਾ ਇੱਕ, ਉਹਦੇ 'ਚ ਕੈਂਸਰ ਦਾ ਹਸਪੀਟਲ ਦਾ ਹੈਗਾ ਇੱਕ, ਜਿਹੜਾ ਨਵਾਂ ਨਿਊਰੋ ਸੈਂਟਰ ਬਣਾਇਆ ਹੈਗਾ ਜਾਂ ਇੱਕ ਓ ਪੀ ਡੀ ਸੈਂਟਰ ਵੀ ਨਵਾਂ ਬਣਾਇਆ, ਤੇ ਮੈਨੂੰ ਲੱਗਦਾ ਕਿ ਸੀਐਮ ਜਿਹੜੇ ਹੈਗੇ ਉਹਨਾਂ ਦੇ ਉਦਘਾਟਨ ਵੀ ਕਰਨਗੇ। ਔਰ ਵਾਈਸ ਚਾਂਸਲਰ ਡਾਕਟਰ ਰਾਜੀਵ ਸੂਦ ਨੇ ਕਿਹਾ ਕਿ ਇੱਕ ਬਕਾਇਦਾ ਤੌਰ ਤੇ ਲਿਸਟ ਜਾਰੀ ਕਰ ਰਹੇ ਹੈਗੇ ਆ ਕਿ ਮੁੱਖ ਮੰਤਰੀ ਸਾਹਿਬ ਕਿੰਨੇ ਪ੍ਰੋਜੈਕਟ ਜਿਹੜੇ ਹੈਗੇ ਉਹ ਦਿਨ ਹੈਂਡਲ ਕਰਨਗੇ।
ਜਿਹੜਾ ਸ਼ਹਿਰ ਦੇ ਵਿਕਾਸ ਦੀ ਗੱਲ ਕਰਦੇ ਹਾਂ, ਕੀ ਲੱਗਦਾ ਕਿ ਉਹਨਾਂ ਦੇ ਆਉਣ ਨਾਲ ਉਹਨੂੰ ਵੀ ਹੁਲਾਰਾ ਮਿਲੂਗਾ?
ਹਾਲੇ ਸਾਹਿਬ ਡੈਫੀਨੇਟਲੀ ਦੇਖੋ, ਆਪਾਂ ਮੁਕੰਮਲ ਤਾਂ ਨਹੀਂ ਕਹਿ ਸਕਦੇ ਵੀ ਸਾਰੀਆਂ ਸਮੱਸਿਆਵਾਂ ਹੱਲ ਹੋਣਗੀਆਂ, ਪਰ ਸੀਐਮ ਦੀ ਵਿਜ਼ਿਟ ਨਾਲ ਇਹ ਗੱਲ ਤਾਂ ਕਲੀਅਰ ਹੈ ਘੱਟੋ ਘੱਟ ਜਿੰਨੇ ਵੀ ਰੋਡਸ ਫਰੀਦਕੋਟ ਸ਼ਹਿਰ ਨੂੰ ਐਂਟਰ ਕਰ ਰਹੇ ਹੈ ਜਾਂ ਫਰੀਦਕੋਟ ਤੋਂ ਬਾਹਰ ਜਾ ਰਹੇ ਹੈਗੇ ਆ, ਉਹ ਇੱਕ ਤਰ੍ਹਾਂ ਸਾਫ਼ ਸੁਥਰੇ ਹੋ ਜਾਣਗੇ, ਟੋਏ ਪੂਰੇ ਜਾਣਗੇ, ਕੋਈ ਕੋਲੇ ਕੁਚੀ ਹੋ ਜੂਗੀ, ਜਾਂ ਜਿਹੜਾ ਪੁਲ ਹੈਗਾ ਇਹ ਲੱਗਦਾ ਕਿ ਜਿਹੜਾ ਕੋਟਕਪੂਰਾ ਫਰੀਦਕੋਟ ਦਾ ਪੁਲ ਹੈਗਾ ਉਹ ਵਨ ਵੇ ਚੱਲਣ ਲੱਗ ਸਕਦਾ ਹੈਗਾ। ਇਸੇ ਤਰ੍ਹਾਂ ਤਲਵੰਡੀ ਵਾਲਾ ਪੁਲ ਜਿਹੜਾ ਹੈਗਾ ਇਹ ਕਾਫੀ ਨਜ਼ਦੀਕ ਹੈਗਾ ਤੇ ਲੱਗਦਾ ਇਹ ਵੀ ਚੱਲ ਪੂਗਾ। ਤਾਂ ਜਾਂ ਜਿਵੇਂ ਚੱਕੀ ਮੱਲ ਸਿੰਘ ਦੀ ਜਿਹੜੀ ਰੋਡ ਆ ਉਹਨੂੰ ਵੀ ਵਾਈਡ ਕਰਨ ਬਾਰੇ ਭਾਰਤ ਸਰਕਾਰ ਪਹਿਲੇ ਮਨਜ਼ੂਰੀ ਦੇ ਚੁੱਕੀ ਹੈ। ਕੁਛ ਇਸ ਤਰ੍ਹਾਂ ਦਾ ਹੋ ਸਕਦਾ ਕਿ ਜਿਹੜੇ ਪ੍ਰੋਜੈਕਟ ਜਿਹੜੇ ਇਸ ਹਫ਼ਤੇ 'ਚ ਪੂਰੇ ਹੋ ਸਕਦੇ ਆ ਉਹ ਮੁਕੰਮਲ ਕਰ ਲਏ ਜਾਣ। ਔਰ ਪ੍ਰਸ਼ਾਸਨ ਇਹ ਕਰਦਾ ਵੀ ਹੈ, ਜਦੋਂ ਸੀਐਮ ਨੇ ਆਉਣਾ ਹੋਵੇ ਤਾਂ ਨਿੱਕੇ ਨਿੱਕੇ ਪ੍ਰੋਜੈਕਟ ਆ ਜਿਹੜੇ ਉਹ ਕੋਸ਼ਿਸ਼ ਕਰਦਾ ਕਿ ਉਹਨਾਂ ਦੇ ਆਉਣ ਤੋਂ ਪਹਿਲਾਂ ਕਲੀਅਰ ਹੋ ਜਾਣ। ਪਿਛਲੇ ਪੱਚੀ ਤੀਹ ਸਾਲ ਦਾ ਇਤਿਹਾਸ ਤਾਂ ਇਹ ਹੈਗਾ ਕਿ ਇੱਥੇ ਮਿਨਿਸਟਰਾਂ ਨਾਲੋਂ ਵੀ ਐਂ ਕਹਿ ਲਓ ਵੀ ਉਹਨਾਂ ਦੀ ਵੀ ਡਿਊਟੀ ਨਹੀਂ ਸੀ ਲੱਗਦੀ, ਉਹਨਾਂ ਦੀ ਥਾਂ ਤੇ ਮਤਲਬ ਆਈਏਐਸ ਅਫਸਰ ਜਿਹੜੇ ਕਮਿਸ਼ਨਰ ਜਾਂ ਡੀਸੀ ਤੱਕ ਮਤਲਬ ਝੰਡਾ ਲਹਿਰਾਉਂਦੇ ਰਹੇ ਹੈਗੇ ਆ। ਮੁੱਖ ਮੰਤਰੀ ਨੇ ਪੱਚੀ ਜਨਵਰੀ ਰਾਤ ਨੂੰ ਇੱਥੇ।